amazone ਦੇ ਸ਼ੋਰੂਮ ਵਿੱਚ ਭਿਆਨਕ ਅੱਗ ਲੱਗ ਗਈ ਹੈ, ਜਿਸ ਵਿੱਚ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਮੌਕੇ ਦੀਆਂ ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ ਕਿ amazone ਦੇ ਸ਼ੋਰੂਮ ਵਿੱਚ ਕਿੰਨੀ ਭਿਆਨਕ ਅੱਗ ਲੱਗ ਗਈ ਹੈ। ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਜ਼ਿਲ੍ਹਾ ਸੰਗਰੂਰ ਦੇ ਹਲਕਾ ਲਹਿਰਾ ਗਾਗਾ ਦੀਆਂ ਨੇ। ਮੌਕੇ ਤੇ ਮੌਜੂਦ ਲੋਕਾਂ ਦੀ ਸਹਾਇਤਾ ਦੇ ਨਾਲ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਉੱਤੇ ਲਹਿਰਾ ਗਾਗਾ ਤੋਂ ਵਿਧਾਇਕ ਵਰਿੰਦਰ ਗੋਇਲ ਵੀ ਪਹੁੰਚੇ ਨੇ। ਅੱਗ ਲੱਗਣ ਦੇ ਕਾਰਨਾਂ ਦਾ ਤਾਂ ਹਜੇ ਤੱਕ ਪੂਰੀ ਤਰ੍ਹਾਂ ਨਹੀਂ ਪਤਾ ਲੱਗ ਸਕਿਆ, ਪਰ ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਇਹ ਅੱਗ ਸ਼ਾਰਟ ਸਰਕਟ ਕਾਰਨ ਲੱਗੀ ਹੋ ਸਕਦੀ ਹੈ। ਤਸਵੀਰਾਂ ਕਿੰਨੀਆਂ ਰੂਹ ਕੰਬਾਊ ਨੇ। ਇਸ ਹਾਦਸੇ ਵਿੱਚ ਮੌਕੇ ਤੇ ਮੌਜੂਦ ਲੋਕਾਂ ਦੇ ਅਨੁਸਾਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਤੁਸੀਂ ਵੇਖ ਸਕਦੇ ਹੋ ਕਿ ਅੱਗ ਕਿੰਨੀ ਭਿਆਨਕ ਹੈ। ਲੱਖਾਂ ਰੁਪਏ ਦਾ ਸਮਾਨ ਸੜ ਕੇ ਸਵਾਹ ਹੁੰਦਾ ਨਜ਼ਰ ਆ ਰਿਹਾ ਹੈ। ਮੌਕੇ ਤੇ ਪਹੁੰਚੇ ਲੋਕਾਂ ਦੇ ਅਨੁਸਾਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਲੱਖਾਂ ਦਾ ਸਮਾਨ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਗ ਦੇ ਭਾਂਬੜ ਵਿੱਚ ਸੜ ਰਿਹਾ ਹੈ।
ਰੀਲਾਂ ਬਣਾ ਤੂੰ, ਫੋਟੋਆਂ ਪਾ ਦੇ ਜੀ ਪੈਂਦੀਆਂ।
ਜਗਤਾਰ ਕਿੱਥੇ ਆ? ਓ ਜਗਤਾਰ!
ਉਰੇ ਆ, ਉਰੇ ਆ, ਤੈਨੂੰ ਦਿਖਾਣੇ ਕਿੱਤੋੜੀ ਦੀ।
ਕਿਵੇਂ ਅੱਗ ਦੇ ਤਾਂ ਗੁਬਾਰੇ ਉਹ ਹੋ ਰਹੇ ਨੇ ਧੂੰਏਂ ਦੇ। ਓਕੇ, ਬਾਲਟੀਆਂ ਨਾਲ ਥੋੜੇ ਬੁਝੇਗੀ।
ਸਰ, ਉਹ ਅੱਗ ਬੁਝ ਚੁੱਕੀ ਹੈ, ਥੋੜੀ ਰਹਿ ਗਈ ਹੈ। ਉਹ ਸਾਰਾ ਮੱਚ ਚੁੱਕਾ ਸਰ। ਉੱਪਰੋਂ ਖੁੱਲ ਗਿਆ ਸਰ, ਸ਼ੈੱਡ ਮੱਚ ਗਿਆ, ਖੁੱਲ ਗਿਆ ਸਰ।
ਅੱਛਾ, ਉੱਪਰਲਾ ਸ਼ੈੱਡ
ਮੱਚ ਚੁੱਕਿਆ, ਡਿੱਗ ਚੁੱਕਿਆ ਜੀ ਆ ਸਰ। ਇੱਧਰ ਦਿਖਾਓ ਸਾਡੇ ਤੋਂ।
ਦੂਜੇ
ਨੇਤਾ ਜੀ, ਅੱਗ ਲੱਗਣ ਦੇ ਕਾਰਨ ਕੋਈ ਪਤਾ ਲੱਗਿਆ ਜੀ?
ਦੇਖੋ, ਹਾਲੇ ਤਾਂ ਕੁਝ ਨਹੀਂ।
ਸ਼ਾਰਟ ਸਰਕਟ ਹੈ ਜੀ, ਸ਼ਾਰਟ।
ਤੇ ਅਬ ਕੋਈ ਫਾਇਰ ਬ੍ਰਿਗੇਡ ਦੀ ਗੱਡੀ?
ਆ ਰਹੀਆਂ ਨੇ ਜੀ, ਆ ਰਹੀਆਂ ਨੇ ਜੀ, ਆ ਗਈਆਂ। ਚਾਰ ਗੱਡੀਆਂ ਖੋਖਰ ਟੱਪੇ।
ਚਾਰ ਗੱਡੀਆਂ।
ਫੌਜੀ ਵੀਰੇ, ਕੀ ਕਰੀ ਜਾਂਦੇ ਹੋ ਯਾਰ?
ਆਪਣੀ ਸਾਰਾ ਹੀ ਪਿੱਛੇ ਲੋ। ਕੀ ਹੋ ਰਿਹਾ ਤੁਹਾਨੂੰ? ਇੱਕ ਮਿੰਟ ਖੜ ਜਾਓ, ਤੁਹਾਨੂੰ ਕੀ ਹੋ ਰਿਹਾ? ਸੱਟ ਫੱਟ ਬੱਤੀ ਕੌਣ ਜ਼ਿੰਮੇਵਾਰ ਹੋ ਰਹੇ? ਅਰੇ ਵਕੀਲ ਸਾਹਿਬ ਜ਼ਿੰਮੇਵਾਰ ਨੇ।
ਰਜਾ, ਤੁਸੀਂ ਦੇਖੋ, ਇੱਥੇ ਨਗਰ ਕੌਂਸਲ ਦੇ ਮੁਲਾਜ਼ਮ ਆਏ।
ਖੜ ਜਾਓ ਨਾ ਉਹ ਲੱਗ ਰਹੀ ਹੈ, ਪੰਜ ਮਿੰਟ ਖੜ ਜਾਓ ਬਸ।
ਭਾਈ।
ਉਹ ਭਾਈ, ਕ- ਮਕਾਨ ਵੀ ਫਟ ਸਕਦਾ ਹੈ। ਆ ਬਾਜ ਵਿੱਚ ਪਾਸੇ
ਆ ਮਗਰ ਹੋ ਜਾ, ਭੈਣ ਤੇ ਤੱਕ ਵੜ ਜੂ ਆ ਫੌਜੀ।
ਪਿੱਛੇ।
ਮੋਹਿਤ ਗੋਇਲ ਜੀ।
ਮੋਹਿਤ ਗੋਇਲ, ਕਿੰਨਾ ਕੁ ਜਿਹੜਾ ਹੈ ਨੁਕਸਾਨ ਹੋਇਆ? ਕੀ ਨਾਂ ਤੇ ਜਿਹੜੀ ਇਹ ਸ਼ਾਪ ਹੈ, ਕਿੱਥੇ ਹੈਗੀ ਆ?
ਵੀਰ ਜੀ, ਆਪਣਾ ਟ੍ਰਿਪਲ ਏਸ ਦੇ ਨਾਮ ਤੇ ਸੀ, amazone ਦਾ ਗੋਡਾਊਨ ਸੀਗਾ ਤੇ ਤਕਰੀਬਨ ਸਾਡੇ ਤੇ ਐਲ ਈ ਡੀ, ਫਰਿੱਜ ਵਗੈਰਾ, ਕੱਪੜੇ ਵਗੈਰਾ ਸਾਰਾ ਕੁਝ ਸੀਗਾ ਤੇ ਤਕਰੀਬਨ ਪੰਜ ਛੇ ਕਰੋੜ ਦਾ ਨੁਕਸਾਨ ਹੈ ਜੀ ਸਾਡਾ।
ਜੀ। ਹੁਣ ਤੱਕ ਫਾਇਰ ਬ੍ਰਿਗੇਡ ਪਹੁੰਚੀਆਂ, ਕਿੰਨਾ ਕੁ ਨੁਕਸਾਨ ਜਿਹੜਾ, ਕਿਵੇਂ, ਕਾਰਨ ਕੀ ਲੱਗਦਾ ਹੈਗਾ, ਕਿਸ ਕਾਰਨਾਂ ਕਰਕੇ ਜਿਹੜਾ ਹੋਇਆ?
ਦੇਖੋ, ਉਹਦੇ ਬਾਰੇ ਸਾਨੂੰ ਹਜੇ ਕੁਝ ਨਹੀਂ ਪਤਾ ਜੀ, ਕੁਝ ਕਹਿ ਨਹੀਂ ਸਕਦੇ, ਬਟ ਸਾਨੂੰ ਤਾਂ ਜਦੋਂ ਫੋਨ ਆਇਆ ਕੋਈ ਕਿ ਇੱਥੇ ਅੱਗ ਲੱਗੀ ਆ, ਅਸੀਂ ਨਾਲ ਦੇ ਪਹੁੰਚ ਗਏ।
ਕੁਝ ਬਚਿਆ, ਕੁਝ ਲੱਗਦਾ ਹੈ ਵੀ?
ਨਹੀਂ।
ਕੋਈ ਫਾਇਰ ਬ੍ਰਿਗੇਡ ਪਹੁੰਚੀ ਹੁਣ ਤੱਕ?
ਨਹੀਂ, ਹਜੇ ਫਿਲਹਾਲ ਤਾਂ ਕੋਈ ਪਹੁੰਚੀ ਨਹੀਂ।
ਕਿੰਨਾ ਸਮਾਂ ਹੋ ਗਿਆ ਅੱਗ ਲੱਗੀ ਨੂੰ?
ਤਕਰੀਬਨ ਹੋ ਗਿਆ ਜੀ ਅੱਧਾ ਪੌਣਾ ਘੰਟਾ ਮੇਰੇ ਹਿਸਾਬ ਨਾਲ।
ਅੱਧਾ ਪੌਣਾ।
ਇਹ ਅਪ- ਸ਼ਹਿਰ 'ਚ ਹੈ ਨਹੀਂ ਆਪਣੇ?
ਠੀਕ ਹੈ। ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਲੱਗਦਾ ਹੈਗਾ ਵੀ ਫਾਇਰ ਬ੍ਰਿਗੇਡ ਹੁਣ ਤੱਕ ਨਹੀਂ ਪਹੁੰਚੀ?
ਦੇਖੋ, ਫਾਇਰ ਬ੍ਰਿਗੇਡ ਤਾਂ ਪੰਜ ਚਾਰ ਮਿੰਟਾਂ ਦੇ ਵਿੱਚ ਪਹੁੰਚਣ ਵਾਲੇ ਨੇ ਪਰ ਇਹ ਤਾਂ ਸਾਰਾ ਸੜ ਕੇ ਸੁਆਹ ਹੋ ਗਿਆ ਜੀ।
ਜੀ।
ਜਿੰਨਾ ਸ਼ੈੱਡ ਦੇ ਕਰੀਬ ਦੋ ਸੌ ਫੁੱਟ ਲੰਬਾ ਸ਼ੈੱਡ ਹੈ ਇਹ ਸਾਰਾ ਸ਼ੈੱਡ ਹੀ ਉੱਪਰਲੇ ਪਾਸਿਓਂ ਸਾਰਾ ਖਤਮ ਹੋ ਕੇ, ਮਤਲਬ ਜੋ ਚਾਦਰਾਂ ਸੀ ਉਹ ਵੀ ਪਿੱਛੇ ਆ ਗਈਆਂ ਤੇ ਸਾਰਾ ਜਿੰਨਾ ਟੋਟਲ ਸਮਾਨ ਹੈ ਸਾਰਾ ਸੜ ਕੇ ਸੁਆਹ ਹੋ ਗਿਆ।
ਜੀ। ਹੂੰ
ਕੱਲੀਆਂ ਸਾਈਡ ਵਾਲੀਆਂ ਕੰਧਾਂ ਦਿਖਦੀਆਂ ਨੇ, ਬਾਕੀ ਇਹ ਸਾਰਾ ਕੁਝ ਖਤਮ ਹੋ ਗਿਆ।
ਸਰ, ਕਿੰਨੇ ਕੁ ਦਾ ਨੁਕਸਾਨ ਲੱਗਦਾ ਹੈਗਾ ਜੀ?
ਨੁਕਸਾਨ ਤਾਂ ਇਹ ਬਿਲਡਿੰਗ ਨਹੀਂ, ਇੱਕ ਕਰੋੜ ਰੁਪਏ ਤੋਂ ਘੱਟ ਤਾਂ ਬਿਲਡਿੰਗ ਹੀ ਨਹੀਂ ਬਣਦੀ ਹੈ।
ਦੱਸ ਦੇ।
ਜੀ।
ਤੇ ਆਪਣਾ ਮੈਨੂੰ ਲੱਗਦਾ ਵੀ ਇਹ ਘੱਟ ਤੋਂ ਘੱਟ ਵੀ ਦੋ ਤਿੰਨ ਕਰੋੜ ਰੁਪਏ ਦਾ ਤਾਂ ਘੱਟ ਤੋਂ ਘੱਟ ਦੇ ਵਿੱਚ ਸਮਾਨ ਹੋਏਗਾ ਉਹ ਵੀ ਸਾਰਾ ਖਤਮ ਹੋ ਗਿਆ ਤੇ ਸਾਰੀ ਬਿਲਡਿੰਗ ਖਤਮ ਹੋ ਗਈ।
ਜੀ।
ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਇੰਨੀ ਭਿਆਨਕ ਹੈ, ਮੈਂ ਸਮਝਦਾ ਇਸ ਤੇ ਕਾਬੂ ਪਾਣਾ, ਕਈ ਫਾਇਰ ਬ੍ਰਿਗੇਡ ਲੱਗਣਗੇ ਤਾਂ ਇਸ ਤੇ ਅੱਗ ਤੇ ਕਾਬੂ ਪਾਇਆ ਜਾਊਗਾ, ਪਰ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਬਹੁਤ ਹੀ ਦੁੱਖ ਦੀ ਗੱਲ ਹੈ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ।
ਜਾਨੀ ਨੁਕਸਾਨ ਤੋਂ ਬਚਾਇਆ ਜੀ?
ਜੋ ਸਾਰੀਆਂ ਗੱਡੀਆਂ ਵਗੈਰਾ ਸੀ ਉਹ ਵੀ ਇੱਥੋਂ ਕੱਢ ਲਿੱਤੀਆਂ ਗਈਆਂ। ਜੋ ਕੁਝ ਹੋ ਸਕਿਆ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਬਾਕੀ ਇਹ ਸਾਰਾ ਬਹੁਤ ਹੀ ਵਧੀਆ amazone ਦਾ ਜਿਹੜਾ ਸ਼ੋਰੂਮ, ਜਿਹੜਾ ਇਲਾਕੇ ਦੀ ਇੱਕ ਸ਼ਾਨ ਸੀ, ਪੂਰੇ ਇਲਾਕੇ 'ਚੋਂ ਲੋਕ ਇੱਥੇ ਆਉਂਦੇ ਸੀ ਤੇ ਬਹੁਤ ਹੀ ਖੁੱਲ੍ਹੀ ਜਗ੍ਹਾ ਤੇ ਤੇ ਵੱਡਾ ਇਹ ਸ਼ੋਰੂਮ ਬਣਾਇਆ ਗਿਆ ਸੀ, ਪਰ ਕੁਛ ਹੀ ਮਹੀਨਿਆਂ ਦੇ ਵਿੱਚ ਇਹ
ਹੂੰ ਨਹੀਂ ਨਹੀਂ
ਤਾਂ ਨੂੰ ਜਾਂਦਾ ਨਹੀਂ।
ਉਹ ਐ ਨਹੀਂ ਕਰਦਾ ਯਾਰ ਉਹ।
ਐ ਨਹੀਂ ਕਰਦਾ ਯਾਰ, ਇੱਕ ਮਿੰਟ ਯਾਰ।
ਓਏ ਫੌਜੀ ਵੀਰੇ, ਕੀ ਕਰੀ ਜਾਂਦੇ ਹੋ ਯਾਰ? ਪਾੜ ਪਾੜ ਤੂੰ ਆਪਣੀ ਸਾਰਾ ਹੀ ਪਿੱਛੇ ਲੋ। ਓਏ, ਵੀ ਕੀ ਹੋ ਰਿਹਾ ਤੁਹਾਨੂੰ? ਇੱਕ ਮਿੰਟ ਖੜ ਜਾਓ, ਤੁਹਾਨੂੰ ਕੀ ਹੋ ਰਿਹਾ? ਸੱਟ ਫੇਟ ਵੱਜੀ, ਕੌਣ ਜ਼ਿੰਮੇਵਾਰ ਹੋ ਰਹੇ? ਅਰੇ ਵਕੀਲ ਸਾਹਿਬ ਜ਼ਿੰਮੇਵਾਰ ਨੇ।
ਜਨਾਬ, ਤੁਸੀਂ ਦੇਖੋ ਤੇ ਨਗਰ ਕੌਂਸਲ ਦੇ ਮੁਲਾਜ਼ਮ
ਪੰਜ ਮਿੰਟ ਖੜ ਜਾਓ ਨਾ ਉਹ ਲੱਗ ਰਹੀ ਹੈ, ਪੰਜ ਮਿੰਟ ਖੜ ਜਾਓ ਬਸ।
ਭਾਈ।
ਉਹ ਭਾਈ, ਕ- ਮਕਾਨ ਵੀ ਫਟ ਸਕਦਾ ਹੈ।
ਆ ਬਾਜ ਵਿੱਚ ਪਾਸੇ।
ਆ ਮੈਗਰ ਹੋ ਜਾ, ਭੈਣ ਚ ਤੱਕ ਵੜ ਜੂ ਸਕਦਾ ਆ ਬਾਜੀ।
ਪਿੱਛੇ।